Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਕਿਰਪਾ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੁਰੂ ਨਾਨਕ ਦੇਵ ਜੀ ਦੇ ਜਨਮ ਵੇਲੇ ਦੀ sakhi ਸ਼ੇਅਰ ਕਰਾਂਗੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਵੇਲੇ ਦਾਈ ਮਾਂ ਨੇ ਕੀ ਕਰਿਸ਼ਮਾ ਦੇਖਿਆ। ਤੇ ਆਓ ਜੀ ਹੁਣ ਬਿਨਾਂ ਸਮਾਂ ਖਰਾਬ ਕੀਤੇ ਤੁਹਾਡਾ ਜੀ ਆਪਾਂ sakhi ਸੁਣਾਉਂਦੇ ਹਾਂ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਪੂਰਨਮਾਸ਼ੀ ਵਾਲੇ ਦਿਨ ਚੌਦਾਂ ਸੌ ਉਣਹੱਤਰ ਈਸਵੀ ਨੂੰ ਖੱਤਰੀਆਂ ਦੇ ਘਰ ਹੋਇਆ। ਗੁਰੂ ਨਾਨਕ ਦੇਵ ਜੀ ਦੀ ਮਾਤਾ ਜੀ ਦਾ ਨਾਂ ਮਾਤਾ ਤ੍ਰਿਪਤਾ ਦੇਵੀ ਜੀ ਸੀ ਅਤੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਜੀ ਸੀ। ਜਦੋਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਾ ਪਤਾ ਮਹਿਤਾ ਕਾਲੂ ਜੀ ਨੂੰ ਲੱਗਾ ਤਾਂ ਮਹਿਤਾ ਕਾਲੂ ਜੀ ਸਵੇਰੇ ਵੱਡੇ ਵੇਲੇ ਪੰਡਿਤ ਹਰੀਦਿਆਲ ਜੀ ਦੇ ਘਰ ਗਏ। ਤਾਂ ਪੰਡਿਤ ਜੀ ਨੂੰ ਜਾ ਕੇ ਕਹਿਣ ਲੱਗੇ ਕਿ ਪਾਂਧਾ ਜੀ ਮੱਥਾ ਟੇਕਦੇ ਹਾਂ। ਤੇ ਪਾਂਧਾ ਜੀ ਨੇ ਕਿਹਾ, ਕਾਲੂ ਜੀ ਸਵੇਰੇ ਸਵੇਰੇ ਕਿਉਂ ਆਏ ਹੋ? ਤਾਂ ਮਹਿਤਾ ਕਾਲੂ ਜੀ ਨੇ ਕਿਹਾ ਕਿ ਪਾਂਧਾ ਜੀ, ਮੇਰੇ ਘਰ ਬਾਲਕ ਨੇ ਜਨਮ ਲਿਆ ਹੈ ਤੇ ਤੁਸੀਂ ਜਾ ਕੇ ਉਸ ਦੀ ਜਨਮ ਪੱਤਰੀ ਲਿਖ ਲਓ। ਤਾਂ ਪੰਡਤ ਜੀ ਨੇ ਕਿਹਾ ਕਿ ਤੁਸੀਂ ਘਰ ਚਲੋ, ਮੈਂ ਪੂਜਾ ਪਾਠ ਕਰਕੇ ਤੁਹਾਡੇ ਮਗਰੇ ਹੀ ਆਉਣਾ। ਤਾਂ ਮਹਿਤਾ ਕਾਲੂ ਜੀ ਆਪਣੇ ਘਰ ਆ ਗਏ। ਥੋੜੇ ਸਮੇਂ ਬਾਅਦ ਪੰਡਿਤ ਜੀ ਵੀ ਉਹਨਾਂ ਦੇ ਘਰ ਆ ਗਏ। ਤਾਂ ਮਹਿਤਾ ਕਾਲੂ ਜੀ ਨੂੰ ਕਹਿਣ ਲੱਗੇ, ਅੰਦਰ ਜਾ ਕੇ ਦਾਈ ਮਾਂ ਨੂੰ ਬੁਲਾਓ, ਅਸੀਂ ਉਹਨਾਂ ਤੋਂ ਬਾਲਕ ਦੇ ਜਨਮ ਬਾਰੇ ਕੁਝ ਪੁੱਛਣਾ ਹੈ। ਮਹਿਤਾ ਕਾਲੂ ਜੀ ਅੰਦਰ ਗਏ ਅਤੇ ਦਾਈ ਮਾਂ ਨੂੰ ਬੁਲਾ ਕੇ ਪੰਡਤ ਜੀ ਕੋਲ ਲੈ ਕੇ ਆਏ। ਪੰਡਤ ਜੀ ਨੇ ਦਾਈ ਮਾਂ ਨੂੰ ਕਿਹਾ ਕਿ ਮਾਤਾ ਜੀ, ਮੈਨੂੰ ਦੱਸੋ ਕਿ ਇਸ ਬਾਲਕ ਦਾ ਜਨਮ ਕਿਸ ਸਮੇਂ ਹੋਇਆ ਹੈ। ਦਾਈ ਮਾਂ ਜੀ ਪੰਡਿਤ ਜੀ ਨੂੰ ਕਹਿਣ ਲੱਗੇ ਕਿ ਇਸ ਬਾਲਕ ਦਾ ਜਨਮ ਅੱਧੀ ਰਾਤ ਨੂੰ ਸੱਤਵੇਂ ਪਹਿਰ ਵਿੱਚ ਹੋਇਆ ਹੈ। ਪਰ ਪੰਡਤ ਜੀ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਹੱਥਾਂ ਵਿੱਚ ਬੜੇ ਸਾਰੇ ਬਾਲਕਾਂ ਨੇ ਜਨਮ ਲਿਆ ਹੈ, ਪਰ ਇਸ ਬਾਲਕ ਦੇ ਜਨਮ ਸਮੇਂ ਮੈਂ ਜੋ ਕਰਿਸ਼ਮਾ ਦੇਖਿਆ ਹੈ ਉਸ ਨੂੰ ਮੈਂ ਬਿਆਨ ਨਹੀਂ ਕਰ ਸਕਦੀ। ਜਿੰਨੇ ਵੀ ਬੱਚੇ ਇਸ ਸੰਸਾਰ ਵਿੱਚ ਆਉਂਦੇ ਹਨ ਉਹ ਰੋਂਦੇ ਹੋਏ ਹੀ ਆਉਂਦੇ ਹਨ, ਪਰ ਇਹ ਬਾਲਕ ਤਾਂ ਕੁਝ ਅਜੀਬ ਹੀ ਹੈ ਕਿ ਇਹ ਬਾਲਕ ਜਨਮ ਲੈਣ ਤੋਂ ਬਾਅਦ ਕੁਝ ਇਸ ਤਰ੍ਹਾਂ ਹੱਸਿਆ ਜਿਵੇਂ ਕੋਈ ਸਿਆਣਾ ਬੱਚਾ ਹੱਸਦਾ ਹੈ।
ਦਾਈ ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਪੰਡਤ ਜੀ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਕਾਲੂ, ਦਾਈ ਮਾਂ ਦੇ ਦੱਸਣ ਮੁਤਾਬਕ ਇਹ ਮੈਨੂੰ ਕੋਈ ਆਮ ਸਧਾਰਨ ਬਾਲਕ ਨਹੀਂ ਲੱਗਦਾ ਅਤੇ ਮੈਂ ਵੀ ਇਸ ਬਾਲਕ ਦੇ ਦਰਸ਼ਨ ਕਰਨਾ ਚਾਹੁੰਦਾ। ਪਰ ਦਾਈ ਮਾਂ ਨੇ ਪੰਡਤ ਜੀ ਨੂੰ ਕਿਹਾ ਕਿ ਪੰਡਤ ਜੀ, ਬੱਚਾ ਹਜੇ ਕੁਝ ਹੀ ਘੰਟਿਆਂ ਦਾ ਹੈ, ਬਾਹਰ ਠੰਡ ਵੀ ਬਹੁਤ ਹੈ, ਇਸ ਲਈ ਬੱਚੇ ਨੂੰ ਕਮਰੇ ਤੋਂ ਬਾਹਰ ਲੈ ਕੇ ਆਉਣਾ ਠੀਕ ਨਹੀਂ ਹੈ। ਪਰ ਪੰਡਤ ਜੀ ਨੇ ਜਿੱਦ ਕਰਨੀ ਸ਼ੁਰੂ ਕਰ ਦਿੱਤੀ ਤੇ ਕਿਹਾ, ਤੁਸੀਂ ਮੇਰੀ ਜ਼ਿੰਮੇਵਾਰੀ ਤੇ ਬੱਚੇ ਨੂੰ ਬਾਹਰ ਲੈ ਕੇ ਆਓ, ਬਾਲਕ ਨੂੰ ਕੁਝ ਨਹੀਂ ਹੋਵੇਗਾ, ਤੁਸੀਂ ਮੇਰੇ ਤੇ ਭਰੋਸਾ ਕਰੋ। ਦਾਈ ਮਾਂ ਨੇ ਬੱਚੇ ਨੂੰ ਕੱਪੜੇ ਵਿੱਚ ਲਪੇਟ ਕੇ ਬਾਹਰ ਲੈ ਆਉਂਦਾ। ਹਰੀਦਿਆਲ ਪੰਡਤ ਬੜਾ ਸੂਝਵਾਨ ਪੰਡਤ ਸੀ ਅਤੇ ਗੁਰੂ ਜੀ ਦੇ ਦਰਸ਼ਨ ਕਰਦਿਆਂ ਨਿਹਾਲ ਹੋ ਗਿਆ ਅਤੇ ਉਸਨੇ ਸਭ ਤੋਂ ਪਹਿਲਾਂ ਦਰਸ਼ਨ ਕਰਦਿਆਂ ਬਾਲਕ ਨੂੰ ਦੋਨੋਂ ਹੱਥ ਜੋੜ ਕੇ ਨਮਸਕਾਰ ਕੀਤੀ ਤੇ ਦਾਈ ਮਾਂ ਨੂੰ ਕਿਹਾ ਕਿ ਹੁਣ ਇਸ ਬੱਚੇ ਨੂੰ ਤੁਸੀਂ ਅੰਦਰ ਲੈ ਜਾਓ। ਮਹਿਤਾ ਕਾਲੂ ਜੀ ਨੇ ਉਸ ਪੰਡਤ ਜੀ ਨੂੰ ਕਿਹਾ ਕਿ ਤੁਸੀਂ ਇਸ ਬਾਲਕ ਦਾ ਨਾਂ ਰੱਖੋ। ਤਾਂ ਪੰਡਤ ਹਰੀਦਿਆਲ ਜੀ ਨੇ ਸੋਚ ਸਮਝ ਕੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਕਾਲੂ ਜੀ, ਇਸ ਬੱਚੇ ਦਾ ਨਾਂ ਮੈਂ ਤੇਰਾਂ ਦਿਨਾਂ ਤੋਂ ਬਾਅਦ ਬਹੁਤ ਹੀ ਸੋਚ ਸਮਝ ਕੇ ਰੱਖਾਂਗਾ ਤੇ ਨਾਲ ਹੀ ਚੋਲਾ ਪਹਿਨਾਵਾਂਗਾ। ਪੰਡਤ ਤੇਰਾਂ ਦਿਨ ਤੱਕ ਗੁਰੂ ਜੀ ਦਾ ਨਾਮ ਸੋਚਦਾ ਰਿਹਾ ਅਤੇ ਨਾਲ ਹੀ ਸੋਚ-ਸੋਚ ਕੇ ਹੈਰਾਨ ਹੁੰਦਾ ਰਿਹਾ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਕਦੇ ਵੀ ਇਸ ਤਰ੍ਹਾਂ ਦਾ ਬਾਲਕ ਨਹੀਂ ਦੇਖਿਆ। ਤੇ ਤੇਰਾਂ ਦਿਨਾਂ ਦੇ ਬਾਅਦ ਭਾਈ ਮਹਿਤਾ ਕਾਲੂ ਜੀ ਨੇ ਪੰਡਤ ਜੀ ਨੂੰ ਫਿਰ ਆਪਣੇ ਘਰ ਬੁਲਾਇਆ ਤੇ ਬਾਲਕ ਦਾ ਨਾਂ ਰੱਖਣ ਲਈ ਬੇਨਤੀ ਕੀਤੀ। ਪੰਡਤ ਜੀ ਨੇ ਬਾਲਕ ਨੂੰ ਚੋਲਾ ਪਾ ਕੇ ਭਾਈ ਕਾਲੂ ਜੀ ਨੂੰ ਕਿਹਾ ਕਿ ਅਸੀਂ ਤੇਰੇ ਬਾਲਕ ਦਾ ਨਾਮ ਨਾਨਕ ਦੇਵ ਰੱਖਾਂਗੇ। ਤਾਂ ਭਾਈ ਮਹਿਤਾ ਕਾਲੂ ਜੀ ਨੇ ਪੰਡਤ ਜੀ ਨੂੰ ਕਿਹਾ ਕਿ ਇਹ ਨਾਮ ਤੁਸੀਂ ਠੀਕ ਨਹੀਂ ਰੱਖਿਆ, ਕਿਉਂਕਿ ਇਹ ਨਾਮ ਹਿੰਦੂ ਤੁਰਕ ਦਾ ਸਾਂਝਾ ਏ। ਤਾਂ ਪੰਡਤ ਜੀ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਕਾਲੂ ਜੀ, ਇਹ ਕੋਈ ਬਹੁਤ ਵੱਡਾ ਅਵਤਾਰੀ ਹੈ ਜਿਸ ਨੇ ਤੁਹਾਡੇ ਘਰ ਵਿੱਚ ਜਨਮ ਲਿਆ ਹੈ। ਇਸ ਤੋਂ ਪਹਿਲਾਂ ਸ਼੍ਰੀ ਰਾਮਚੰਦਰ ਜੀ ਤੇ ਸ਼੍ਰੀ ਕ੍ਰਿਸ਼ਨ ਜੀ ਅਵਤਾਰੀ ਸਨ ਤੇ ਉਹਨਾਂ ਨੂੰ ਹਿੰਦੂ ਪੂਜਦੇ ਸਨ, ਪਰ ਇਹਨਾਂ ਨੂੰ ਹਿੰਦੂ ਤੁਰਕ ਦੋਨੋਂ ਹੀ ਪੂਜਣਗੇ। ਇਹ ਕੋਈ ਬਹੁਤ ਵੱਡਾ ਗਿਆਨੀ ਧਿਆਨੀ ਹੋਵੇਗਾ ਜਿਸ ਨੂੰ ਸਮੁੰਦਰ, ਧਰਤੀ, ਆਸਮਾਨ ਵੀ ਰਾਹ ਦੇਣਗੇ। ਨੌ ਨਾਥ, ਚੁਰਾਸੀ ਸਿੱਧ, ਛੇ ਜਪੀ, ਬਵੰਜਾ ਪੀਰ, ਚੌਂਹਠ ਜੋਗਣੇ, ਭੂਤ ਪ੍ਰੇਤ, ਦੇਵ ਦਾਨਵ, ਰਿਸ਼ੀ ਮੁਨੀ, ਪੀਰ ਪੈਗੰਬਰ ਸਭ ਇਸ ਦੀ ਆਗਿਆ ਮੰਨਣਗੇ। ਇਹ ਆਪ ਨਿਰੰਕਾਰ ਮਨੁੱਖ ਦੇ ਰੂਪ ਵਿੱਚ ਜਗਤ ਦਾ ਉਧਾਰ ਕਰਨ ਵਾਸਤੇ ਆਇਆ ਹੈ।
ਇਹ ਗੱਲ ਕਹਿ ਕੇ ਪੰਡਿਤ ਹਰੀਦਿਆਲ ਜੀ ਆਪਣੇ ਘਰ ਚਲੇ ਗਏ ਤੇ ਭਾਈ ਮਹਿਤਾ ਕਾਲੂ ਜੀ ਪੰਡਤ ਦੇ ਮੂੰਹ ਇਹ ਗੱਲਾਂ ਸੁਣ ਕੇ ਬਹੁਤ ਖੁਸ਼ ਹੋਏ ਤੇ ਪੂਰੇ ਪਰਿਵਾਰ ਨੇ ਬਾਲਕ ਹੋਣ ਦੀ ਖੁਸ਼ੀ ਮਨਾਈ। ਤੇ ਇਹ ਸੀ ਅੱਜ ਦੀ ਪਿਆਰੀ ਜਿਹੀ sakhi ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ। ਤੁਹਾਨੂੰ ਕਿਵੇਂ ਲੱਗੀ ਪਲੀਜ਼ ਜ਼ਰੂਰ ਦੱਸਣਾ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖਣਾ ਜੀ, waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।